ਕਬਾੜ ਦੀ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗਣ ਦੀ ਖਬਰ ਸਾਹਮਣੇ ਆਈ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਲੱਖਾਂ ਦਾ ਨੁਕਸਾਨ ਹੋਇਆ ਤੇ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਇਹ ਘਟਨਾ ਅੰਮ੍ਰਿਤਸਰ ਦੇ ਪ੍ਰਤਾਪਪੁਰਾ ਇਲਾਕੇ ਦੇ ਵਿੱਚ ਵਾਪਰੀ ਹੈ, ਜਿੱਥੇ ਇੱਕ ਕਬਾੜ ਦੀ ਦੁਕਾਨ ਦੇ ਵਿੱਚ ਭਿਆਨਕ ਅੱਗ ਲੱਗ ਗਈ। ਇਸ ਹਾਦਸੇ ਦੇ ਵਿੱਚ ਕਬਾੜ ਦਾ ਸਾਰਾ ਹੀ ਸਮਾਨ ਸੜ ਕੇ ਸੁਆਹ ਹੋ ਗਿਆ। ਮੌਕੇ ਤੇ ਪਹੁੰਚ ਕੇ ਫਾਇਰ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਤਾਂ ਇਸ ਮਾਮਲੇ ਦੇ ਵਿੱਚ ਪੀੜਤ ਦਾ ਕਹਿਣਾ ਹੈ ਕਿ ਫਾਇਰ ਵਿਭਾਗ ਦੇ ਅਧਿਕਾਰੀ ਮੌਕੇ ਤੇ ਨਹੀਂ ਪਹੁੰਚੇ। ਉਹਨਾਂ ਦੇ ਵੱਲੋਂ ਲਗਾਤਾਰ ਫਾਇਰ ਵਿਭਾਗ ਦੇ ਅਧਿਕਾਰੀਆਂ ਨੂੰ ਬੁਲਾਉਣ ਦੇ ਲਈ ਫੋਨ ਕੀਤੇ ਜਾ ਰਹੇ ਸੀ, ਪਰ ਉਹ ਮੌਕੇ ਤੇ ਨਹੀਂ ਪਹੁੰਚੇ, ਜਿਸ ਦੇ ਨਾਲ ਉਹਨਾਂ ਦਾ ਜ਼ਿਆਦਾ ਨੁਕਸਾਨ ਹੋਇਆ। ਇਸ ਮਾਮਲੇ ਦੇ ਵਿੱਚ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਬਿਆਨ ਵੀ ਸਾਹਮਣੇ ਆਏ ਨੇ। ਸੋ ਇੱਕ ਵਾਰ ਤੁਹਾਨੂੰ ਤਸਵੀਰਾਂ ਤੇ ਬਿਆਨਾਂ ਦਾ ਰੁਖ ਕਰਵਾਉਂਦੇ ਹਾਂ।
ਇਹ ਜੀ ਮੇਰਾ ਨਾਮ ਲਖਵਿੰਦਰ ਸਿੰਘ, ਪਿੰਡ ਫਤਾਹਪੁਰ।
ਹਾਂਜੀ ਅੰਕਲ ਜੀ, ਆਪਣਾ ਨਾਮ ਦੱਸ।
ਮੈਨੂੰ ਪਿੰਡੋਂ ਕਿਸੇ ਨੇ ਦੱਸਿਆ ਵੀ ਤੁਹਾਡੀਆਂ ਦੁਕਾਨਾਂ ਨੂੰ ਅੱਗ ਲੱਗ ਗਈ ਆ ਤੇ ਮੈਂ ਇੱਥੇ ਆਇਆ ਵਾਂ। ਫੋਨ ਪਰ ਸਾਰੇ ਲਾਉਣ ਡਏ ਇਹਨਾਂ ਨੂੰ, ਫਾਇਰ ਬ੍ਰਿਗੇਡ ਵਾਲਿਆਂ ਨੂੰ, ਕੋਈ ਫੋਨ ਨਹੀਂ ਚੁੱਕਣ ਡਿਆ। ਫਿਰ ਕੀ ਬੈਟਰੀ ਵਾਲੀ ਮੇਰੇ ਕੋਲ ਸਕੂਟਰੀ ਆ, ਉਸੇ ਵੇਲੇ ਮੈਂ ਗਿਆ ਵਾਂ, ਮੈਂ ਖਜ਼ਾਨੇ ਵਾਲੇ ਗਿਆ ਵਾਂ ਕਿ ਬੈਟਰੀ ਸਕੂਟਰੀ ਕਿੰਨੀ ਭੱਜਦੀ ਹੈ ਵੀਹ ਪੰਜੀ ਦੀ ਸਪੀਡ ਤੇ। ਫਿਰ ਉਸੋਂ ਫਾਇਰ ਬ੍ਰਿਗੇਡ ਵਾਲੇ ਆ, ਪੁਲਿਸ ਵਾਲਿਆਂ ਨਾਕਾ ਲਾਇਆ ਇੱਥੇ ਦੇ ਉੱਤੇ, ਉੱਥੇ ਨਾਕਾ ਲਾਇਆ। ਮੈਂ ਇਹਨਾਂ ਨੂੰ ਆਖਿਆ ਯਾਰ ਸਾਡੇ ਅੱਗ ਲੱਗ ਗਈ, ਮੈਨੂੰ ਇਹਦੇ ਕਿਸ ਤਰ੍ਹਾਂ ਲੱਗੀ ਆ? ਇਹ ਆਪਣੀਆਂ ਫੋਟੋਆਂ ਲਾਉਣ ਡਏ ਆ ਜੀ। ਹੈਂ, ਇਹ ਕਾਰਨ ਕੀ ਕਿਸੇ ਨੇ ਸ਼ਰਾਰਤ ਕੀਤੀ ਹੈ ਜੀ।
ਕੀ ਕਾਰਨ ਕੀ ਕਾਰਨ ਕੀ ਰਿਹਾ ਵਾ? ਕੀ
ਪਤਾ ਲੱਗਾ
ਪਤਾ ਲੱਗਣ ਦੇ ਤੇ ਅਸੀਂ ਰਿਪੋਰਟ ਕਰ- ਕਰਾਵਾਂਗੇ, ਮੈਂ ਦਰਖਾਸਤ ਦਊਂਗਾ।
ਕਿੰਨੀ ਕੁ- ਕਿੰਨਾ ਕੁ ਜਾਂ- ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਨੁਕਸਾਨ ਬਥੇਰਾ ਹੋ ਗਿਆ।
ਇਹ ਕੰਮ ਦਾ ਤੁਹਾਨੂੰ ਪਤਾ ਨਹੀਂ, ਤੁਸੀਂ ਦੱਸੋ ਨਾ ਕਿੰਨਾ ਕੁ।
ਕੀ ਦੱਸਣੇ ਹੁਣ ਤੁਹਾਨੂੰ, ਕੀ ਦੱਸੀਏ ਇਹਦੇ
ਇਹ ਤਾਂ ਕੁਆੜ ਵਾਲਿਆਂ ਨੂੰ ਵਿਚਾਰੇ ਨੂੰ ਪਤਾ ਜਿਹਦਾ ਹੋਇਆ ਵਿਚਾਰੇ ਦਾ।
ਅੱਛਾ,
ਇਹ ਤੇ ਹੁਣ ਕੀ ਦੱਸ ਸਕਦੇ ਆ ਵੀ ਅਸੀਂ ਕਿੰਨਾ ਆਖ ਦਈਏ। ਇਹ ਤੇ ਬਾਕੀ ਜੋ ਕੁਛ ਹੋਇਆ, ਜਿਹੜੇ ਫਾਇਰ ਬ੍ਰਿਗੇਡ ਵਾਲੇ ਆ ਇਹ ਨੰਬਰ ਨਹੀਂ ਚੁੱਕਦੇ।
ਇਹ ਤੇ ਆ ਸੜਕ ਨਾ ਹੁੰਦੀ ਤੇ ਲੋਕਾਂ ਨੂੰ ਆਵਾਜ਼ਾਂ ਮਾਰ ਮੂਰ ਕੇ ਤੇ ਡਾਏ ਆ ਲੋਕੀ ਕਿਹੜਾ ਲੈਂਦੇ ਹੀ।
ਕਿੰਨੀ ਦੇਰ ਬਾਅਦ ਆ ਗੱਡੀ ਆਈ ਫਾਇਰ ਬ੍ਰਿਗੇਡ ਦੀ?
ਇਹਦੇ ਜੀ ਮੇਰੇ ਹਿਸਾਬ ਨਾਲ ਕੋਈ ਇਹਨੂੰ ਪੁੱਛ ਲਓ ਗੁਆਂਢੀਆਂ ਨੂੰ, ਮੈਂ ਨਾ ਵੀ ਗੱਲ ਹੀ ਛੱਡ ਦਿਓ।
ਡੇਢ ਘੰਟੇ ਬਾਅਦ ਆਏ ਇੱਥੇ ਆ।
ਮੇਰੇ ਆਉਣ ਤੋਂ ਪੰਦਰਾਂ ਮਿੰਟ ਬਾਅਦ ਪਹੁੰਚ ਗਈ ਸੀ, ਕਿਉਂਕਿ ਅਸੀਂ ਫੋਨ ਕਰਕੇ
ਉਹ ਬੇਬੇ ਅਸੀਂ ਤਾਂ ਸੂਏ ਤੇ ਬੈਠੇ ਅਸੀਂ ਉਦੋਂ ਦੀਆਂ ਫੋਨ ਕਰਨਾ ਆ ਉਹ ਡੇਰੇ
ਇਹ ਜੀ ਕੋਈ ਗੱਲ ਨਹੀਂ, ਕੋਈ ਫਾਇਰ ਬ੍ਰਿਗੇਡ ਵਾਲੇ ਨੰਬਰ ਹੀ
ਪਰ
ਗੁਰਦੁਆਰੇ,
ਨਹੀਂ ਚੁੱਕਣ ਡਏ।
ਮੈਂ ਇਹੀ ਗੱਲ ਕਹਿ ਰਹੀ ਕਿ ਮੈਂ ਇਹੀ।
ਪਰ ਨਹੀਂ ਕਿਸੇ ਨੇ ਵੀ ਆਇਆ।
ਫੇਰ ਉਹ ਮੈਂ ਇਹਨਾਂ ਨੂੰ ਆਖਿਆ ਤੇ ਫੇਰ ਇਹ ਆਏ ਜੇ। ਤੇ ਹੁਣ ਜਿਹੜੀ ਭਰਪਾਈ ਇਹਦੀ, ਇਹ ਤੇ ਮੈਂ ਮਾਨ ਸਾਹਿਬ ਨੂੰ ਆਖੂੰਗਾ ਕਿ ਮਾਨ ਸਾਹਿਬ ਮਾੜਾ ਮੋਟਾ ਤੇ ਜਬਲ ਤੇ ਕਿਸੇ ਨੂੰ ਨੌਕਰੀ ਨਹੀਂ ਮਿਲਦੀ, ਜੇ ਨੌਕਰੀ ਮਿਲਦੀ ਉਹ ਆਪਣੇ ਆਪ ਨੂੰ ਰੱਬ ਸਮਝਣ ਨਹੀਂ ਪੈਂਦਾ। ਇਹਨਾਂ ਦੇ ਮਾੜਾ ਕੰਟਰੋਲ ਕੀਤਾ ਜਾਵੇ, ਆਪਣੇ ਫੋਨ ਜਿਹੜੇ ਖੁੱਲ੍ਹੇ ਛੱਡਣ, ਫੋਨ ਖੁੱਲ੍ਹੇ ਛੱਡਣ ਤੇ ਲੋਕਾਂ ਦਾ ਨੁਕਸਾਨ ਜਿਹੜਾ ਘੱਟ ਹੋਵੇ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਕਰਦੇ ਆ ਵੀ ਇਹ ਵਿੱਚ ਗਰੀਬ ਆਦਮੀ ਸਾਡੀ ਦੁਕਾਨਾਂ 'ਚ ਰਹਿਣ ਡਿਆ, ਹੁਣ ਛੇ ਸੱਤ ਦੁਕਾਨਾਂ ਵਾ, ਛੇ ਸੱਤਾਂ ਦਾ ਸਾਰਾ ਨੁਕਸਾਨ ਹੋ ਗਿਆ।
ਟਾਈਮ ਨਾਲ ਆਏ ਹੁੰਦੇ ਤੇ ਜਿਹੜਾ ਸਮਾਨ ਸੜਿਆ ਉਹ ਵੀ ਬਚ ਜਾਂਦਾ, ਉਹ ਵੀ ਬਚ ਜਾਂਦਾ।
ਜੇ ਟਾਈਮ ਨਾਲ ਆ ਜਾਂਦੇ ਤਾਂ ਕੋਈ ਗੱਲ ਨਹੀਂ, ਨੁਕਸਾਨ ਨਹੀਂ ਹੋਣਾ।
ਚਲੇ ਫਾਈਵ ਗਲਤੀ ਮੰਨਦੇ ਤੁਸੀਂ?
ਆਪਣੀ ਮਰਜ਼ੀ ਨਾਲ ਆਉਂਦੇ ਆ।
ਮੰਨਦੇ ਫਾਇਰ ਬ੍ਰਿਗੇਡ ਦੀ ਸਾਰੀ ਗਲਤੀ ਹੈ ਜੀ, ਇਹ ਨਹੀਂ ਆਏ ਟਾਈਮ ਨਾਲ। ਆਹ ਪੁੱਛ ਲਓ ਬੰਦਾ ਵਾ ਕਦੋਂ ਦੇ ਇੱਥੇ ਲਾਗੇ ਗੁਰਦੁਆਰੇ ਆ, ਕਿੰਨਾ।
ਸਰਕਾਰ ਦੀ ਗਲਤੀ ਆ ਇਹ। ਭੂਏ ਚੜਾ।
ਕੀ ਨਾਮ ਤੁਹਾਡਾ?
ਕੀ ਨਾਮ ਜੀ ਆਪਣਾ?
ਅਰੁਣ ਕੁਮਾਰ ਜੀ, ਫਾਇਰਮੈਨ।
ਹਾਂਜੀ,
ਹਾਂਜੀ,
ਤੇ ਸਰ, ਅੱਗ ਕਿੱਥੇ ਲੱਗੀ ਹੈ?
ਆ ਜਿਹੜੀ ਕਿਹੜੀ?
ਅੱਗ ਸਰ ਪਤਾਪੁਰ ਕਬਾੜ ਨੂੰ ਲੱਗੀ ਸੀ ਤੇ ਤਿੰਨ ਗੱਡੀਆਂ ਆ ਗਈਆਂ ਪਾਣੀ ਦੀਆਂ, ਹੁਣ ਫਿਰ ਹੋਰ ਮੰਗਾਈਆਂ ਵਾ। ਅੱਗ ਅੱਗ ਕੋ ਕਾਫੀ ਆ, ਹੁਣ ਫਿਰ ਵੀ ਕੰਟਰੋਲ 'ਚ ਆ।
ਪਰ ਇਹਨਾਂ ਦਾ ਕਹਿਣਾ ਹੈਗਾ ਕਿ ਆਪਾਂ ਇਹਨਾਂ ਨੂੰ ਫੋਨ ਕਰਦੇ ਰਹੇ ਆ, ਫੋਨ ਨਹੀਂ ਚੁੱਕਦੇ ਰਹੇ।
ਨਹੀਂ ਸਰ, ਜਦੋਂ ਸਾਨੂੰ ਫੋਨ ਆਇਆ ਆਪਾਂ ਉਸੇ ਵੇਲੇ ਆ ਗਏ ਇੱਥੇ। ਆ ਤੁਹਾਡੇ ਸਾਹਮਣੇ ਆ ਤੀਜੀ ਗੱਡੀ ਲੱਗ ਗਈ ਹੁਣ, ਇੱਕ ਗੱਡੀ ਚਲ ਗਈ ਆ ਤੇ ਆਹ ਤੀਜੀ ਗੱਡੀ ਲੱਗੀ ਆ, ਉਧਰੋਂ ਸੇਵਾ ਸਮਿਤੀ ਦੀ ਗੱਡੀ ਵੀ ਲੱਗੀ ਆ। ਥੱਲੇ ਹੋਰ ਵੀ ਫੋਨ ਕੀਤਾ, ਹੋਰ ਗੱਡੀਆਂ ਆ ਰਹੀਆਂ, ਜਿੰਦੇ ਲੋੜ ਪਏਗੀ ਆਪਾਂ ਮੰਗਾਵਾਂਗੇ।
ਕਿੰਨੀ ਦੇਰ ਬਾਅਦ ਗੱਡੀ ਆਈ ਤੁਹਾਡੀ ਇੱਥੇ?
ਸਾਨੂੰ ਤਾਂ ਸਰ ਜਦੋਂ ਫੋਨ ਆਇਆ ਆਪਾਂ ਤਾਂ ਉਸੇ ਵੇਲੇ ਆ ਗਏ ਹਾਂ।
ਇਹਨਾਂ ਦਾ ਦੁਕਾਨਦਾਰ ਦਾ ਕਹਿਣਾ ਆ ਕਿ ਇਹਨਾਂ ਨੇ ਇੱਕ ਘੰਟਾ ਫੋਨ ਹੀ ਨਹੀਂ ਚੁੱਕਿਆ।
ਨਾ ਨਾ ਨਹੀਂ ਨਹੀਂ ਸਰ, ਸਾਨੂੰ ਜਦੋਂ ਟੋਨ ਹਾਰ ਤੋਂ ਫੋਨ ਆਇਆ ਆਪਾਂ ਉਸੇ ਵੇਲੇ ਆ ਗਏ। ਬੈਰੀਗੇਡ ਫਾਇਰ ਸਟੇਸ਼ਨ ਤੋਂ ਆਏ ਹਾਂ, ਆਪਾਂ ਉਸੇ ਵੇਲੇ ਆ ਗਏ ਹਾਂ।
ਜਦ ਕਿ ਜਦ ਕਿ ਫੋਨ ਚੁੱਕਣ ਦੀ ਡਿਊਟੀ ਹੋਰ ਕਿਸੇ ਦੀ ਆ।
ਫੋਨ ਜਿਹੜਾ ਵੇਖੋ ਹੈੱਡ ਆਫਿਸ ਤੋਂ ਆਉਂਦਾ ਨਾ, ਸਾਨੂੰ ਉੱਥੋਂ ਕਾਲ ਆਈ ਤੇ ਆਪਾਂ ਸਾਡਾ ਫਿਰ ਅੱਗੋਂ ਕੰਮ ਹੈ, ਆਪਾਂ ਆ ਗਏ ਹਾਂ। ਉਸੇ ਵੇਲੇ ਆਪਾਂ ਤੇ ਮੌਕੇ ਤੇ ਆ ਗਏ ਤੁਹਾਡੇ ਸਾਹਮਣੇ।
ਹੁਣ ਅੱਗ ਦੇ ਕਿੱਦਾਂ ਕੰਟਰੋਲ ਪਾਇਆ ਗਿਆ?
ਹੁਣ ਤੁਹਾਡੇ ਸਾਹਮਣੇ ਲੱਗੇ ਆ, ਆਹ ਤੀਜੀ ਗੱਡੀ ਲੱਗੀ, ਹੋਰ ਦੋ ਗੱਡੀਆਂ ਹੋਰ ਆ ਰਹੀਆਂ।
ਬੜਾ ਠੀਕ ਹੈ।
ਹਾਂਜੀ ਮੈਡਮ, ਕੀ ਨਾਮ ਜੀ ਆਪਣਾ?
ਮੇਰਾ ਨਾਮ ਰਾਖੀ ਬੇਦੀ ਜੀ, ਮੈਂ ਐਨੀਮਲਸ ਲਵਰ ਹਾਂ ਅੰਮ੍ਰਿਤਸਰ ਤੋਂ ਤੇ ਮੈਂ ਆਪਣੇ ਘਰ ਦੀ ਛੱਤ 'ਤੇ ਧੁੱਪ ਸੇਕ ਰਹੀ ਸੀ ਤੇ ਉੱਤੇ ਦੇਖਿਆ ਕਿ ਕਾਫੀ ਧੂੰਆਂ ਉੱਠਿਆ ਹੈ ਤੇ ਮੈਂ ਆ ਕੇ ਪਤਾ ਕੀਤਾ, ਦੇਖਿਆ ਤੇ ਕਿ ਦੁਕਾਨਾਂ ਨੂੰ, ਕਬਾੜ ਦੀ ਦੁਕਾਨ ਨੂੰ ਅੱਗ ਲੱਗ ਚੁੱਕੀ ਹੈ ਔਰ ਅੱਗ ਇੰਨੀ ਜ਼ਿਆਦਾ ਸੀ ਨਾ ਕਿ ਇਹ ਸਾਫ਼ ਲੱਗਦਾ ਹੈ ਕਿ ਇਹ ਸ਼ਾਰਟ ਸਰਕਟ ਨਹੀਂ ਹੈ, ਇਹ ਕਿਸੇ ਨੇ ਸ਼ਰਾਰਤੀ ਤੱਤਵ ਹੈ ਜਿਨ੍ਹਾਂ ਨੇ ਇਹ ਕਰਤੂਤ ਕੀਤੀ ਹੈ। ਤੋ ਇੱਥੇ ਇਤਨੇ ਬੁਰੇ ਹਾਲਾਤ ਹੋ ਗਏ ਹੈ ਕਿ ਅਗਰ ਦਸ ਮਿੰਟ ਫਾਇਰ ਬ੍ਰਿਗੇਡ ਨਾ ਪਹੁੰਚਦੀ ਤਾਂ ਸ਼ਾਇਦ ਸਾਰਾ ਨੁਕਸਾਨ ਤਾਂ ਹੋਣਾ ਹੀ ਸੀ, ਉਸ ਤੋਂ ਇਲਾਵਾ ਜਾਨੀ ਮਾਲੀ ਨੁਕਸਾਨ ਵੀ ਹੋਣਾ ਸੀ। ਜਾਨੀ ਮਾਲੀ ਨੁਕਸਾਨ ਇਸ ਕਰਕੇ ਬਚ ਗਿਆ ਕਿ ਪੰਦਰਾਂ ਵੀਹ ਮਿੰਟ ਦੇ ਵਿੱਚ ਫਾਇਰ ਬ੍ਰਿਗੇਡ ਪਹੁੰਚ ਗਈ। ਮੈਂ ਕਹਿਣਾ ਚਾਹੂੰਗੀ ਕਿ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਪੁਲਿਸ ਆਫੀਸਰ ਨੂੰ ਕਿ ਆਪਣੇ ਫੋਨ ਥੋੜ੍ਹੇ ਲਈ ਔਨ ਰੱਖ ਲਿਆ ਕਰੋ, ਨਹੀਂ ਤਾਂ ਫਿਰ ਅਗਰ ਤੁਹਾਡੇ ਫੋਨ ਔਨ ਹੁੰਦੇ, ਤੁਹਾਡੇ ਕੋਲ ਜਿਤਨੇ ਤੁਹਾਡੇ ਪੀਏ ਵਗੈਰਾ ਹੁੰਦੇ ਆ, ਉਹਨਾਂ ਦੇ ਹੱਥ 'ਚ ਫੋਨ ਜ਼ਰੂਰੀ ਹੋਣਾ ਚਾਹੀਦਾ। ਮੈਂ ਅੰਮ੍ਰਿਤਸਰ ਦੇ ਕਮਿਸ਼ਨਰ ਸਾਹਿਬ ਨੂੰ ਫੋਨ ਕਰ ਰਹੀ ਸੀ, ਉਹਨਾਂ ਦਾ ਸਵਿਚ ਆਫ ਆ ਰਿਹਾ। ਗੇਟ ਹਕੀਮਾ ਚੌਂਕੀ ਇੰਚਾ ਜੋ ਹੈਗੇ ਆ ਐਸ ਐਚ ਓ ਸਾਹਿਬ, ਉਹਨਾਂ ਦਾ ਫੋਨ ਵੀ ਉਹਨਾਂ ਨੇ ਨਹੀਂ ਚੁੱਕਿਆ।
ਮੈਨੂੰ ਆਵਾਜ਼ ਤੇ ਦੇ ਲਾ।
ਤਾਂ ਉਸ ਤੋਂ ਬਾਅਦ ਟੀਮ ਜਿਹੜੀ ਹੈ ਨਾਰਥ ਤੋਂ ਕੁੰਵਰ ਵਿਜੇ ਪ੍ਰਤਾਪ ਜੀ ਦੀ, ਜਦੋਂ ਮੈਂ ਆਪਣੇ ਮੋਬਾਈਲ ਤੋਂ ਲਾਈਵ ਹੋਈ ਹਾਂ ਤੇ ਮੈਨੂੰ ਰਾਜਿੰਦਰ ਪਲਾਜੀ ਨੇ ਵੇਖਿਆ, ਉਹਨਾਂ ਨੇ ਫਿਰ ਉਸੇ ਟਾਈਮ ਡਾਕਟਰ ਅਜੇ ਗੁਪਤਾ ਜੀ ਨੂੰ ਕਾਲ ਕੀਤੀ ਹੈ, ਨਾਲ ਦੀ ਨਾਲ ਹੀ ਉਹਨਾਂ ਨੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਹੈ, ਤਦ ਜਾ ਕੇ ਪੰਦਰਾਂ ਮਿੰਟ ਦੇ ਅੰਦਰ ਇਹ ਕੰਮ ਹੋਇਆ। ਹੁਣ ਦੇਖਦੇ ਹੋ ਕਿ ਤੀਹ ਪਰਸੈਂਟ ਅੱਗ ਰਹਿ ਗਈ ਹੈ, ਵਰਨਾ ਇਸ ਅੱਗ ਨੇ ਬਹੁਤ ਤਾਂਡਵ ਕਰਨਾ ਸੀ, ਜਾਨੀ ਮਾਲੀ ਨੁਕਸਾਨ ਬਹੁਤ ਸੀ।
ਤੇ ਮੈਡਮ, ਇਲਾਕਾ ਕਿਹੜਾ ਹੈਗਾ ਜੀ?
ਇਹ ਇਲਾਕਾ ਝਬਾਲ ਰੋਡ ਦੇ ਉੱਤੇ ਹੈਗਾ ਜੀ, ਸੂਏ ਦੇ ਉੱਤੇ,
ਫਤਾਹਪੁਰ
ਫਤਾਹਪੁਰ
ਪਤਾਪੁਰ।
ਤੇ ਮੈਡਮ, ਪਤਾ ਲੱਗਾ ਕਿੰਨੇ ਅੱਗ ਲਾਈ ਹੈ?
ਨਜ਼ਦੀਕ ਚੁੰਗੀ, ਫਤਾਹਪੁਰ ਚੁੰਗੀ।
ਚੁੰਗੀ ਦੇ।
ਇਹ ਕੁਝ ਨਹੀਂ ਪਤਾ ਹਜੇ, ਸ਼ਰਾਰਤੀ ਤੱਤਵ ਹੈ ਜਿਹਨੇ ਵੀ ਕੀਤਾ ਇਹ।
ਇਹ ਜੀ ਸ਼ਰਾਰਤ ਕੀਤੀ ਕਿਸੇ ਨੇ।
ਇਸ ਤਰ੍ਹਾਂ ਸ਼ਾਰਟ ਸਰਕਟ ਨਾਲ ਅੱਗ ਨਹੀਂ ਲੱਗ ਸਕਦੀ, ਇਹ ਅੱਗ ਪਿੱਛੋਂ ਆਈ ਹੈ ਤੇ ਉੱਥੇ ਹੀ ਕਿਸੇ ਨੇ ਕੀਤਾ, ਇਹ ਉਸ ਤਰ੍ਹਾਂ ਹੋ ਨਹੀਂ ਸਕਦਾ। ਇਤਨਾ ਟਾਈਮ ਤੋਂ ਵੀ ਦੁਕਾਨਾਂ ਹੈਗੀ ਸੀ, ਐਸੀ ਕੋਈ ਗੱਲ ਨਹੀਂ, ਇਹ ਸ਼ਰਾਰਤ ਕੀਤੀ ਗਈ ਹੈ। ਖਲਾਰਾ ਕੁਛ ਨਹੀਂ ਜੀ, ਇਹ ਤੇ ਇਦਾਂ ਹੀ ਖਲਾਰਾ ਪੈਂਦਾ ਰਹਿੰਦਾ, ਇਹ ਮੁਸ਼ਕਿਲ ਹੋ ਗਿਆ ਬਹੁਤ ਜ਼ਿਆਦਾ, ਬਹੁਤ ਮੁਸ਼ਕਿਲ ਹੋ ਗਿਆ।
ਠੀਕ ਹੈ ਮੈਮ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ।
ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।